ਤਾਂ ਸਰਦਾਰ ਵਿਰਸਾ ਸਿੰਘ ਵਲਟੋਹਾ ਅੱਜ ਵੀ ਚੈਲੰਜ ਦਿੰਦੇ ਆ, ਕਹਿੰਦੇ ਚਾਹੇ ਅੰਮ੍ਰਿਤਪਾਲ ਸਿੰਘ ਹੋਣ, ਚਾਹੇ ਤੁਹਾਡਾ ਨਾਂ ਲੈਂਦੇ ਜਾਂ ਉਹਨਾਂ ਵਿੱਚੋਂ ਕੋਈ ਵੀ ਆ ਜੇ, ਮੇਰੇ ਨਾਲ ਇੱਕ ਕਮਰਾ ਹੋਵੇ, ਸਾਡੇ ਨਾਲ ਬਹਿਸ ਕਰਨ, ਮੈਂ ਦੱਸਾਂਗਾ ਪੰਥਕ ਕੌਣ ਹੈ।
ਨਹੀਂ, ਇਹ ਜੀ ਵ- ਇਹ ਵਲਟੋਹਾ ਸਾਹਿਬ ਨੂੰ ਇਹ ਸੋਚਣਾ ਚਾਹੀਦਾ ਕਿ ਇਹ ਆਪਣਿਆਂ ਨਾਲ ਬਹਿਸ ਬਹਿਸ ਕਰਨ ਦਾ ਉਦੋਂ ਮਤਲਬ ਮ- ਮਸਲਾ ਸੀਗਾ, ਉਦੋਂ ਬਾਦਲ ਸਾਹਿਬ ਨਾਲ ਬਹਿਸ ਕਰਨੀ ਚਾਹੀਦੀ ਜਦੋਂ ਬੇਅਦਬੀਆਂ ਹੋਈਆਂ, ਜਦੋਂ ਮਰਡਰ ਹੋਏ, ਜਦੋਂ ਸ- ਸੁਮੇਧ ਸੈਣੀ ਨੂੰ ਬੜੀਆਂ ਬੜੀਆਂ ਪੋਸਟਾਂ ਦੇ ਕੇ ਨਵਾਜਿਆ ਗਿਆ, ਉਦੋਂ ਵਲਟੋਹਾ ਸਾਹਿਬ ਦੀ ਸਰਕਾਰ ਸੀ, ਉਦੋਂ ਉਦੋਂ ਬਾਦਲ ਸਾਹਿਬ ਨੂੰ ਪੁੱਛਣਾ ਚਾਹੀਦਾ, ਉਹਦੇ ਨਾਲ ਬਹਿਸ ਕਰਨੀ ਚਾਹੀਦੀ। ਸਾਡੇ ਨਾਲ ਤੇ ਅ, ਬਹਿਸ ਕਰਨ ਦੀ ਲੋੜ ਨਹੀਂ, ਅਸੀਂ ਤੇ ਸੰਗਤਾਂ ਤੇ ਛੱਡਿਆ ਫੈਸਲਾ।
ਸਾਨੂੰ ਵੀ ਇੱਕ ਗੱਲ ਸਮਝ ਨਹੀਂ ਆਈ, ਇੱਕ ਪਾਸੇ ਤੁਹਾਡੇ ਕੋਲ ਸਹਿਯੋਗ ਮੰਗਣ ਚਲੇ ਜਾਂਦੇ, ਇੱਕ ਪਾਸੇ ਬਹਿਸ ਦੀ ਚੁਣੌਤੀ ਹੈ, ਦੋਵੇਂ ਗੱਲਾਂ ਕਿਉਂ ਨਜ਼ਰ ਕੀ ਆਉਂਦਾ ਤੁਹਾਨੂੰ?
ਨਹੀਂ, ਇਹ ਜਿਹੜੇ ਪੋਲੀਟੀਕਲ ਲੋੜ, ਇਹ ਜਿੱਦਾਂ ਦੇ ਅੱਗੇ ਦਲਦਲ ਦੇ ਪ- ਇਹ ਗੰਦ ਪਿਆ ਨਾ ਪ- ਰਾਜਨੀਤੀ 'ਚ, ਜੋੜ ਤੋੜ ਕਰਕੇ ਕਿਸੇ ਵੀ ਤਰੀਕੇ ਨਾਲ ਕਿਸੇ ਨੂੰ ਬਦਨਾਮ ਕਰਕੇ, ਕਿਸੇ ਨੂੰ ਖੁਸ਼ ਕਰਕੇ ਰਾਜਨੀਤੀ ਮਤਲਬ ਕੁਰਸੀ ਨੂੰ ਹੱਥ ਪੈ ਜੇ ਕਿਸੇ ਤਰੀਕੇ ਨਾਲ। ਲੇਕਿਨ ਹੁਣ ਉਹ ਸਮਾਂ ਨਿ- ਬੀਤ ਚੁੱਕਾ ਮੈਨੂੰ ਲੱਗਦਾ। ਹੁਣ ਲੋਕ ਸਿਆਣੇ ਹੋ ਗਏ ਆ, ਲੋਕ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਗੇ। ਜੇ ਜੋ ਇੱਕ ਪੰਥਕ ਕਹਿਣ ਨਾਲ ਨਹੀਂ ਹੁੰਦਾ ਕੁਝ, ਪੰਥਕ ਵਾਸਤੇ ਕ- ਪੰਥ ਲਈ ਕਰਨਾ ਕਰਨਾ ਪੈਂਦਾ ਕੁਝ। ਤੇ ਜਦੋਂ ਇਹ ਬੇਅਦਬੀਆਂ ਹੋਈਆਂ, ਹੋਰ ਇਹ ਆ- ਸਾਡੇ ਨੌਜਵਾਨਾਂ ਦੇ ਕਤਲ ਹੋਏ, ਕਈ ਕੁਝ ਹੋਇਆ, ਉਦੋਂ ਦੇ ਚੁੱਪ ਕਰਕੇ ਕੁਰਸੀਆਂ ਤੇ ਬੈਠੇ ਰਹੇ, ਉਦੋਂ ਪੰਥ ਨਹੀਂ ਚੇਤੇ ਆਇਆ। ਹੁਣ ਜਦੋਂ ਕੁਰਸੀਆਂ ਤੋਂ ਲੋਕਾਂ ਨੇ ਲਾਹ ਦਿੱਤਾ ਤੇ ਹੁਣ ਇਹਨਾਂ ਨੂੰ ਪ- ਪੰਥ ਦਾ ਦਰਦ ਆ ਗਿਆ, ਕਦੀ ਬੰਦੀ ਸਿੰਘਾਂ ਦਾ ਆ ਗਿਆ। ਉਦੋਂ ਬੰਦੀ ਸਿੰਘਾਂ ਨੂੰ ਅੱਤਵਾਦੀ ਕਿਹਾ ਜਾਂਦਾ ਸੀ ਇਹਨਾਂ ਦੀ ਸਰਕਾਰ ਦੇ ਵੇਲੇ। ਇਹ ਚੀਜ਼ ਹੈ ਕਿ ਇਹਨਾਂ ਨੂੰ ਸੋਚਣਾ ਚਾਹੀਦਾ, ਤਾਂ ਕਹਿਣ ਨਾਲ ਪੰਥਕ ਨਹੀਂ ਬਣਿਆ ਜਾਣਾ, ਪੰਥ ਲਈ ਕੁਝ ਕੁਰਬਾਨੀ ਕਰਨੀ ਪਊਗੀ। ਠੀਕ ਹੈ, ਉਹਨਾਂ ਨੇ ਜੋ ਕੀਤੀ ਹੋਊਗੀ ਤੇ ਉਹ ਉਹਦੇ ਬਦਲੇ 'ਚ ਪੰਥ ਨੇ ਵੀ ਉਹਨਾਂ ਨੂੰ ਬਹੁਤ ਬੜਾ ਮਾਣ ਸਤਿਕਾਰ ਦਿੱਤਾ, ਉਹਨੂੰ ਉਹਨਾਂ ਨੂੰ ਅ, ਸੰਭਾਲ ਕੇ ਰੱਖਣਾ ਚਾਹੀਦਾ ਸੀਗਾ ਉਸ।
ਇੱਕ ਦੋ ਸਵਾਲ ਹੋਰ ਨੇ, ਇੱਕ ਸ਼੍ਰੋਮਣੀ ਅਕਾਲੀ ਦਲ ਦਾ ਅਖੀਰਲਾ ਸਵਾਲ ਮੈਂ ਲੈਣ ਲੱਗਾ ਇਸ ਕਰਕੇ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਬਿਆਨ ਬਦਲਦੇ ਰਹੇ ਜਦੋਂ ਦਾ ਅੰਮ੍ਰਿਤਪਾਲ ਸਿੰਘ ਨੇ ਸਰਗਰਮੀਆਂ ਵਧਾਈਆਂ। ਪਹਿਲਾਂ ਕੁਝ ਕਿਹਾ ਜਾਂਦਾ ਰਿਹਾ, ਜਦੋਂ ਐਨਐਸਏ ਲੱਗੀ ਤਾਂ ਫਿਰ ਕਹਿੰਦੇ ਨਹੀਂ ਸਾਨੂੰ ਹਮਦਰਦੀ, ਇਸ ਤਰ੍ਹਾਂ ਭੇਜਣਾ ਨਹੀਂ ਸੀ ਚਾਹੀਦਾ ਐਨਐਸਏ ਡਿਬਰੂਗੜ੍ਹ। ਫਿਰ ਇੱਕ ਗੱਲ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਕੋਈ ਚੋਣ ਦੇ ਵਿੱਚ ਪਿੱਛੇ ਹੋਰ ਤਾਂ ਨਹੀਂ ਖਿਡਾਰੀ ਖੜਾ ਅੰਮ੍ਰਿਤਪਾਲ ਸਿੰਘ ਦੇ?
ਨਹੀਂ, ਇਹ ਤੇ ਜਦੋਂ ਦੇਖਦਾ ਕਿ ਹਾਰ ਸਿੱਧੀ ਸਾਹਮਣੇ ਦਿਸ ਰਹੀ ਆ ਤੇ ਉਹ ਊਲ ਜਲੂਲ ਜੋ ਇਲਜ਼ਾਮ ਜਾਂ ਹਿੰਦੁਸਤਾਨ ਦੇ ਆਮ ਮੀਡੀਆ ਦਾ ਵੀ ਇਹੋ ਹੀ ਕੰਮ ਆ ਕਿ ਜਿਹੜਾ ਮਸਲਾ ਸਾਡੇ ਕੋਲ ਹੱਲ ਨਹੀਂ ਹੁੰਦਾ ਪਾਕਿਸਤਾਨ ਨਾਲ ਜੋੜ ਦਿਓ। ਜੇ ਡਰੱਗ ਆ, ਡਰੱਗ ਅਸੀਂ ਇੱਥੇ ਮਸਲਾ ਡਰੱਗ ਦੇ ਬਾਰੇ ਅਸੀਂ ਕੁਝ ਕਰ, ਸਾਡੀ ਪੁਲਿਸ ਨਹੀਂ ਕੁਝ ਕਰ ਸਕਦੀ, ਸਾਡਾ ਪ੍ਰਸ਼ਾਸਨ ਨਹੀਂ ਕੁਝ ਕਰ ਸਕਦਾ, ਤੇ ਅਸੀਂ ਆਪ ਪੈਦਾ ਕੀਤਾ ਹੋਇਆ ਤੇ ਨਾ ਪਾਕਿਸਤਾਨ ਦਾ ਲਾਈ ਜਾਓ। ਇਹੋ ਜਿਹੀਆਂ ਚੀਜ਼ਾਂ ਤੋਂ ਮੇਰੇ ਖਿਆਲ ਇਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ ਇਹੋ ਜਿਹੀਆਂ ਚੀਜ਼ਾਂ ਦੇ ਵਿੱਚ।
ਇੱਕ ਮੌਜੂਦਾ ਸਰਕਾਰ ਦਾ ਸਵਾਲ ਜੁੜਿਆ ਹੋਇਆ ਹੈ। ਮੌਜੂਦਾ ਸਰਕਾਰ ਕਹਿੰਦੀ ਹੈ, ਕਿਉਂਕਿ ਜਿਹੜੇ ਉਮੀਦਵਾਰ ਹੈ ਲਾਲਜੀਤ ਸਿੰਘ ਭੁੱਲਰ, ਉਹ ਵੀ ਬੜਾ ਪ੍ਰਚਾਰ ਕਰ ਰਹੇ ਆ ਤੇ ਉਧਰੋਂ ਮੁੱਖ ਮੰਤਰੀ ਸਾਹਿਬ ਕਹਿੰਦੇ ਤੇਰਾਂ ਜ਼ੀਰੋ ਤਾਂ ਇਹ ਆ, ਨਾਲ ਚੰਡੀਗੜ੍ਹ ਵਾਲੀ ਚੌਦ੍ਹਵੀਂ ਸੀਟ ਵੀ ਅਸੀਂ ਜਿੱਤਾਂਗੇ, ਹੋਰ ਕੋਈ ਮੁਕਾਬਲੇ 'ਚ ਨਹੀਂ ਸਾਡੇ।
ਨਹੀਂ, ਇਹ ਇਹ ਤੇ ਜੀ ਕਿ ਉਹ ਅਜੇ ਅ, ਚਾ- ਚਾਰ ਤਰੀਕ ਨੂੰ ਫੈਸਲਾ ਹੋ ਜਾਊਗਾ, ਸੰਗਤਾਂ ਫੈਸਲਾ ਕਰਨਗੀਆਂ। ਪਹਿਲਾਂ ਦਾਅਵੇ ਕਰਨੇ ਤੇ ਜਾਂ ਉਹ ਬਹੁਤ ਕਰਨ ਵਾਲੇ ਆ- ਚਲੇ ਗਏ ਆ ਗਏ, ਇਹ ਚੀਜ਼ ਹੈ ਕਿ ਇਹ ਤੇ ਸੰਗਤ ਦੇ ਉੱਪਰ ਹੀ ਆ। ਸ- ਇਹ ਫੈਸਲਾ ਇਹ ਇਸ ਇਸ ਫੈਸਲੇ ਦੀ ਜੱਜ ਸ- ਸੰਗਤ ਆ, ਉਹ ਕਿ- ਕਿਹਨੂੰ ਕਿਹਨੂੰ ਤੇਰਾਂ ਦਿੰਦੀ ਆ, ਕਿਹਨੂੰ ਜ਼ੀਰੋ ਦਿੰਦੀ ਆ, ਉਹ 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 ਤਾਂ ਬਾਅਦ ਚ ਪਤਾ ਲੱਗ।
ਇੱਕ ਸਵਾਲ, ਕਿਉਂਕਿ ਬਾਕੀ ਜਿਨ੍ਹਾਂ ਦੇ ਜਿਹੜੇ ਚੋਣ ਮੈਦਾਨ 'ਚ ਨਿੱਤਰੇ ਹੋਣ ਨਾ ਲੋਕ, ਉਹਨਾਂ ਨੂੰ ਵੱਧ ਸੁਣਦੇ ਆ ਕਿ ਸੋਚਦੇ ਕੀ ਹੈ, ਕੱਲ ਨੂੰ ਅਸੀਂ ਚੁਣਦੇ ਹੀ ਪਾਰਲੀਮੈਂਟ ਦੇ ਵਿੱਚ ਜਾ ਕੇ ਕਰਨਗੇ ਕੀ। ਬੇਸ਼ੱਕ ਜਾਣਾ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਜੇ ਜਿੱਤਦੇ ਐ ਇਸ ਹਲਕੇ ਤੋਂ, ਪਰ ਤੁਸੀਂ ਪ੍ਰਚਾਰ ਕਰ ਰਹੇ ਹੋ ਲਗਾਤਾਰ, ਮੈਂ ਇਸ ਕਰਕੇ ਸਵਾਲ ਤੁਹਾਨੂੰ ਕਰਦਾ ਕਿ ਕੱਲ ਨੂੰ ਚੁਣ ਕੇ ਚਲੇ ਜਾਂਦੇ ਹੋ, ਕਿ ਇਕੱਲੇ ਕਹਿ ਰਹੇ ਬੰਦੇ ਐਮਪੀ ਬਣ ਕੇ ਬਤੌਰ ਕੰਮ ਕੀਤਾ ਜਾ ਸਕਦਾ? ਜਿਹੜੇ ਦੂਜਿਆਂ ਤੋਂ ਮਸਲੇ ਹੱਲ ਨਹੀਂ ਹੋਏ, ਕਰ ਲਓਗੇ ਕੱਲ ਨੂੰ ਹੱਲ?
ਨਹੀਂ, ਇਹ ਤੇ ਜੀ ਕਿ ਜਿੰਨੀ ਕੁ ਸਮਰੱਥਾ ਹੋਊਗੀ ਆਪਣੇ ਤਨ ਮਨ ਤੋਂ, ਜਿੰਨੀ ਕੁ ਹੋ ਸਕਦੀ ਹੋਊਗੀ, ਵੱਧ ਤੋਂ ਵੱਧ ਕੀਤਾ ਜਾਊਗਾ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਪੰਜਾਬ ਖਾਤਰ ਹੀ ਆ ਜੇਲ੍ਹਾਂ 'ਚ ਭੁਗਤ ਰਹੇ ਤੇ ਉਹ ਉਹ ਉਹਦਾ ਆਪਣਾ ਕੋਈ ਪਰਸਨਲ ਮੈਟਰ ਨਹੀਂਗਾ। ਉਹ ਉਹ ਵੀ ਲੋਕਾਂ ਦੀ ਨਸ਼ਿਆਂ ਦੇ ਦਲਦਲ ਚੋਂ ਕੱਢਣ ਵਾਸਤੇ ਨੌਜਵਾਨੀ ਨੂੰ ਉਹਨਾਂ ਨੇ ਕੰਮ ਕੀਤਾ ਤੇ ਉਹਦੀ ਉਹਦੀ ਸਜ਼ਾ ਸਰਕਾਰ ਨੇ ਉਹਨਾਂ ਨੂੰ ਉਹ ਦਿੱਤੀ। ਤੇ ਆਉਣ ਵਾਲੇ ਸਮੇਂ 'ਚ ਵੀ ਉਹ ਲੋਕਾਂ ਦੇ ਮਸਲੇ ਜਿੱਥੋਂ ਤੱਕ ਉਹ ਆਪਣੇ ਵਾਹ ਲਾਉਣਗੇ ਪੂਰੀ, ਜਿੰਨੇ ਹੋ ਸਕਦੇ ਹੋਣਗੇ ਗੁਰੂ ਮਹਾਰਾਜ ਦੀ ਸਮਰੱਥਾ ਨਾਲ ਉਹ ਉਹ ਕਰਨ ਦੀ ਪੂਰੀ ਕੋਸ਼ਿਸ਼ ਕਰਨਗੇ। ਸਾਡੇ ਪਰਿਵਾਰ ਦਾ ਵੀ ਉਹਨਾਂ ਨੂੰ ਇਹ ਸਹਿਯੋਗ ਰਹੂਗਾ ਕਿ ਅਸੀਂ ਲੋਕਾਂ ਨੇ ਤੁਹਾਨੂੰ ਇੰਨਾ ਮਾਣ ਸਤਿਕਾਰ ਦਿੱਤਾ ਤੇ ਤੁਸੀਂ ਲੋਕਾਂ 'ਚ ਗੁਰੂ ਮ- ਮਹਾਰਾਜ ਦੀ ਕਿਰਪਾ ਨਾਲ ਖਰੇ ਉਤਰਨ ਦੀ ਕੋਸ਼ਿਸ਼ ਕਰੋ।